ਜਦੋਂ ਉਹ ਪ੍ਰੀਮਾਈਸਿਸ 'ਚ ਪਹੁੰਚ ਗਿਆ ਜਿੱਥੇ ਨਾਮਜ਼ਦਗੀ ਹੋਣੀ ਆ, ਜਿਵੇਂ ਦਸ ਸੈਂਟਰ ਬਣੇ ਆ ਪੰਚਾਇਤ ਸਮਿਤੀ ਦੇ ਤੇ ਇੱਕ ਬਣਿਆ ਜ਼ਿਲ੍ਹਾ ਪ੍ਰੀਸ਼ਦ ਦਾ।
ਜੀ।
ਜਦੋਂ ਬੰਦਾ ਸਰਕਾਰੀ ਸੈਂਟਰ 'ਚ, ਸਰਕਾਰੀ ਪ੍ਰੀਮਾਈਸਿਸ 'ਚ ਪਹੁੰਚ ਗਿਆ ਤੇ ਉਸ ਤੋਂ ਬਾਅਦ ਧੱਕਾ ਮੁੱਕੀ, ਉੱਥੇ ਕੋਈ ਪੇਪਰ ਫਾੜਨੇ, ਕੋਈ ਬੰਦੇ ਦੇ ਪੇਪਰ ਖੋਹ ਕੇ ਭੱਜਣਾ, ਉਹ ਕੰਮ ਸੈਂਟਰ 'ਚ ਨਾ ਹੋਵੇ। ਇਹ ਗੱਲ ਕਲੀਅਰ ਆ ਜੀ ਸਾਰਿਆਂ ਨੂੰ? ਸਿਰਫ ਸ਼ੰਭੂ ਤੇ ਘਨੌਰ, ਉੱਥੇ ਸ਼ੰਭੂ 'ਚ ਆਪਣੇ ਹਰਮਨ, ਤੁਹਾਡੇ ਦੋਨੇ ਸੈਂਟਰ ਘਨੌਰ 'ਚ ਨੇ, ਕਿੱਥੇ ਨੇ?
ਸਰ, ਦੋਨੇ ਘਨੌਰ 'ਚ ਆ ਸਰ, ਨੇੜੇ ਨੇੜੇ ਹੈ, ਮਤਲਬ ਪੰਜ ਸੌ ਦੋ ਸੌ ਮੀਟਰ ਦਾ ਫਰਕ ਹੈ ਸਰ।
ਜੀ। ਉੱਥੇ ਉੱਥੇ ਡਿਪਟੀ ਕਮਿਸ਼ਨਰ ਦਾ ਕਹਿਣਾ ਸੀ ਕਿ ਘਨੌਰ 'ਚ ਸਭ ਤੋਂ ਜ਼ਿਆਦਾ ਧੱਕਾ ਹੋਣਾ ਆ ਤੇ ਉੱਥੇ ਇੱਕ ਡੀਐਸਪੀ ਐਕਸਟਰਾ ਲਾਇਆ ਜਾਵੇ। ਵੈਭਵ।
ਸਰ।
ਵੈਭਵ, ਇਹ ਜੋ ਡਿਪਟੀ ਕਮਿਸ਼ਨਰ ਨੇ ਕਿਹਾ ਸੀ ਆਪਾਂ ਨੂੰ ਉੱਥੇ ਨਾ, ਯਾਰ ਇਹ ਮਾਈਕ ਕਿਹਦਾ ਚਾਲੂ ਆ? ਡੀਐਸਪੀ ਸਮਾਣਾ।
ਸਰ, ਅੱਜ ਦੀ ਠੀਕ ਠਾਕ ਰਿਹਾ ਸਰ, ਤੇ ਜਿਹੜੇ ਤਿੰਨ ਵੱਜ ਕੇ ਦੋ ਮਿੰਟ ਤੇ ਆਏ ਸੀ ਸਰ ਕਾਂਗਰਸ ਵਾਲੇ, ਉਹ ਮੈਡਮ ਨੇ ਮੋੜ ਤੇ ਸਰ ਵੀ ਤੁਹਾਡਾ ਟਾਈਮ ਕ੍ਰਾਸ ਹੋ ਗਿਆ। ਉਹਨਾਂ ਨੂੰ ਸਵੇਰ ਸਾਢੇ ਦਸ ਦਾ ਟਾਈਮ ਦਿੱਤਾ ਤੇ ਬਾਕੀ ਸਰ ਪੀਸਫੁਲ ਰਿਹਾ ਸਰ। ਤੇ ਉਹ ਜਿਹੜੇ ਡੱਕਣ ਵਾਲੀ ਗੱਲ ਸੀ ਸਰ, ਉਹ ਐਮਐਲਏ ਸਾਹਿਬ ਕਹਿੰਦੇ ਕੋਈ ਨਹੀਂ, ਡੱਕਦੇ ਨਹੀਂ ਆਪਾਂ ਸਰ।
ਓਕੇ, ਤੇ ਕੱਲ ਦੀ ਕੋਈ ਐਂਟੀਸਿਪੇਸ਼ਨ?
ਬਸ ਸਰ, ਇਹਨਾਂ ਨੂੰ ਸਾਢੇ ਦਸ ਦਾ ਟਾਈਮ ਦਿੱਤਾ ਸੀਗਾ ਤੇ ਆਹ ਦੂ- ਦੂਜੀ ਇਹਨਾਂ ਨਾਲ ਐਮਐਲਏ ਸਾਹਿਬ ਨਾਲ ਗੱਲ ਕਰਕੇ ਜਿਹੜੇ ਇਹਨਾਂ ਦੇ ਆ, ਉਹਨਾਂ ਨੂੰ ਜਾਂ ਤਾਂ ਨੌਂ ਵਜੇ ਦਾ ਟਾਈਮ ਦਵਾ ਕੇ ਤੇ ਪਹਿਲੀਆਂ 'ਚ ਹੀ ਕਰ ਦਾਂਗੇ sir, clear sir.
ਤੇ ਜੋ ਵੀ ਕੋਈ ਰੋਕਾ ਟੋਕੀ ਪ੍ਰਾਈਵੇਟ ਬੰਦਿਆਂ ਨੇ ਆਪਾਂ ਕਰਨੀ ਆ, ਬਾਹਰੋਂ ਬਾਹਰ ਕਰਨੀ।
Right sir sir sir.
ਹੁਣ ਹਰਮਨ, ਦੇਖੋ, ਤੁਹਾਡੇ ਉੱਪਰ ਨਾ ਸਾਰਿਆਂ ਦੀ ਨਿਗਾਹ ਆ, ਪੁਲਿਸ ਆਬਜ਼ਰਵਰ ਦੀ ਵੀ, ਡਿਪਟੀ ਕਮਿਸ਼ਨਰ ਦੀ।
ਬਿਲਕੁਲ sir, sir, sir sir.
Deputy commissioner ਨੇ ਕਲੀਅਰਲੀ ਕਿਹਾ ਕਿ ਸ਼ੰਭੂ ਤੇ ਘਨੌਰ ਸਭ ਤੋਂ ਜ਼ਿਆਦਾ ਧੱਕਾ ਹੋਊਗਾ।
ਸਰ।
ਜੋ ਵੀ ਧੱਕਾ ਕਰਨਾ ਆ, ਪਿੰਡ 'ਚ ਕਰ ਲੋ, ਘਰ 'ਚ ਕਰ ਲੋ, ਰਾਹ 'ਚ ਕਰ ਲੋ।
ਇਹ ਜੋ ਆਡੀਓ ਦੇ ਅੰਸ਼ ਸੁਣੇ ਨੇ, ਇਹ ਤਕਰੀਬਨ ਸਤਾਰਾਂ ਕੁ ਮਿੰਟ ਦੀ ਆਡੀਓ ਹੈ, ਜੋ ਕਿ ਅਕਾਲੀ ਦਲ ਦੇ ਮੁਖੀ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਪੇਜ ਤੇ ਤਕਰੀਬਨ ਚਾਰ ਕੁ ਘੰਟੇ ਪਹਿਲਾਂ ਪਾਈ ਗਈ ਹੈ। ਇਹ ਆਡੀਓ ਵਾਇਰਲ ਹੋਈ ਹੈ। ਹੁਣ ਇਸ ਦੇ ਵਿੱਚ ਜੋ ਸ਼ਖਸ ਬੋਲ ਰਿਹਾ ਹੈ, ਸੰਬੋਧਨ ਕਰ ਰਿਹਾ ਹੈ, ਉਸ ਨੂੰ ਸੁਖਬੀਰ ਸਿੰਘ ਬਾਦਲ ਵੱਲੋਂ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਦੱਸਿਆ ਜਾ ਰਿਹਾ ਹੈ। ਇਸ ਆਡੀਓ ਦੀ ਪੁਸ਼ਟੀ ਹਾਲਾਂਕਿ ਅਸੀਂ ਨਹੀਂ ਕਰਦੇ, ਕਿਉਂਕਿ ਬੜੇ ਤੱਥ ਹੁੰਦੇ ਨੇ, ਬੜਾ ਇਹਦੇ ਵਿੱਚ ਜਾਂਚ ਪੜਤਾਲ ਹੁੰਦੀ ਹੈ, ਪਰੰਤੂ ਸੁਖਬੀਰ ਸਿੰਘ ਬਾਦਲ ਨੇ ਇਹ ਕਲੀਅਰ ਕਰਤਾ ਕਿ ਇਹ ਪੁਲਿਸ ਕਾਨਫਰੰਸ ਦੀ ਇੱਕ ਆਡੀਓ ਹੈਗੀ ਹੈ, ਜੋ ਕਿ ਇੱਕ ਗਰੁੱਪ ਕਾਨਫਰੰਸ ਚੱਲ ਰਹੀ ਹੈ ਪੁਲਿਸ ਐਸਐਸਪੀ ਦੇ ਨਾਲ ਜ਼ਿਲ੍ਹੇ ਦੇ ਡੀਐਸਪੀ ਤੇ ਐਸਪੀਆਂ ਦੇ ਵਿੱਚ, ਉਹਦੀ ਹੋਈ ਵੀ ਗੱਲਬਾਤ ਸਾਰੀ ਸੁਣਾਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਧੱਕਾ ਤਾਂ ਹੋਏਗਾ, ਪਰ ਧੱਕਾ ਜਿਹੜਾ ਹੈਗਾ ਉਹ ਦਫ਼ਤਰਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ, ਸਰਕਾਰੀ ਇਮਾਰਤਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ ਹੈਗਾ। ਉਹ ਧੱਕਾ ਜਿਹੜਾ ਹੈਗਾ ਉਹ ਜਿਹੜਾ ਜਿਹੜਾ ਵਿਅਕਤੀ ਨਾਮਜ਼ਦਗੀ ਭਰਨ ਜਾ ਰਿਹਾ ਉਸ ਦੇ ਘਰ ਦੇ ਵਿੱਚ ਹੋ ਸਕਦਾ, ਉਹਦੇ ਘਰ ਦੇ ਬਾਹਰ ਹੋ ਸਕਦਾ, ਗਲੀ ਮੁਹੱਲੇ 'ਚ ਹੋ ਸਕਦਾ, ਪਰੰਤੂ ਨਹੀਂ, ਇਹ ਵੀ ਸਾਫ਼ ਤੌਰ ਤੇ ਐਸਐਸਪੀ ਵਰੁਣ ਸ਼ਰਮਾ ਵੱਲੋਂ ਇਸ ਆਡੀਓ ਵਿੱਚ ਕਿਹਾ ਜਾ ਰਿਹਾ, ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਜ਼ਿਕਰ ਕੀਤਾ ਹੈ ਕਿ ਇਹ ਆਡੀਓ ਐਸਐਸਪੀ ਵਰੁਣ ਸ਼ਰਮਾ ਦੀ ਹੈਗੀ ਹੈ ਕਿ ਆਪਣੇ ਬੰਦੇ ਵਰਦੀ ਦੇ ਵਿੱਚ ਨਾ ਕਿਸੇ ਨਾਲ ਧੱਕਾ ਕਰਿਓ, ਜੇਕਰ ਕੋਈ ਵੀਡੀਓ ਰਿਕਾਰਡਿੰਗ ਚ ਆ ਜਾਂਦਾ ਫਿਰ ਬਚਾਉਣਾ ਮੁਸ਼ਕਲ ਹੋ ਜਾਏਗਾ, ਨਹੀਂ ਤਾਂ ਜੇ ਕਿਸੇ ਦੇ ਖਿਲਾਫ ਕੋਈ ਕੰਪਲੇਂਟ ਆਏਗੀ ਤਾਂ ਮੈਂ ਵੇਖ ਲਵਾਂਗਾ। ਸੋ ਇਸ ਸਭ ਤੋਂ ਕਿਸ ਤਰ੍ਹਾਂ ਲੱਗਦਾ ਕਿ ਸਰਕਾਰ ਆਪਣੇ ਹੱਥ ਦੇ ਵਿੱਚ ਪ੍ਰਜਾਤੰਤਰ ਨੂੰ ਚਲਾ ਰਿਹਾ ਹੈ, ਕਿਸ ਤਰ੍ਹਾਂ ਜਿਹੜੇ ਆਫੀਸਰ ਹੈਗੇ ਨੇ ਸਰਕਾਰ ਦੇ ਕਹਿਣੇ ਦੇ ਉੱਪਰ ਕੰਮ ਕਰ ਰਹੇ ਨੇ, ਕਿਸ ਤਰ੍ਹਾਂ ਇਲੈਕਸ਼ਨਾਂ ਦੇ ਵਿੱਚ ਧੱਕੇਸ਼ਾਹੀ ਹੁੰਦੀ ਹੈ, ਜਿਸ ਦੀ ਆਵਾਜ਼ ਸੁਖਬੀਰ ਸਿੰਘ ਬਾਦਲ ਨੇ ਉਠਾਈ ਹੈ। ਇਹ ਵੀ ਜ਼ਿਕਰ ਹੋ ਰਿਹਾ ਕਿ ਘਨੌਰ ਇਲਾਕੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਆਉਣੇ ਆ, ਕਿੰਨੇ ਬੰਦੇ ਲੱਗਣੇ ਆ, ਕਿੰਨੀ ਡਿਊਟੀ ਲੱਗਣੀ ਹੈ, ਕਿੰਨੀ ਚੁਕੰਨੀ ਰੱਖਣੀ ਹੈ, ਇਹ ਸਾਰਾ ਕੁਝ ਇੱਕ ਇਸ ਵੀਡੀਓ ਦੇ ਵਿੱਚ ਜਿਹੜੀ ਆਡੀਓ ਹੈਗੀ ਹੈ ਜੋ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੇ ਪੇਜ ਦੇ ਉੱਪਰ ਚਾਰ ਘੰਟੇ ਪਹਿਲਾਂ ਪਾਈ ਹੈ, ਉਹਦੇ ਵਿੱਚ ਸਪਸ਼ਟ ਹੋ ਰਿਹਾ ਹੈ ਕਿ ਕਿਸ ਤਰ੍ਹਾਂ ਐਸਐਸਪੀ ਵਰੁਣ ਸ਼ਰਮਾ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਾਰੇ ਪੁਲਿਸ ਕਰਮੀਆਂ ਨੂੰ ਨਿਰਦੇਸ਼ ਦਿੱਤੇ ਜਾ ਰਹੇ ਨੇ ਕਿ ਆਪਾਂ ਸਿੱਧੇ ਤੌਰ ਤੇ ਜਿਹੜੇ ਉੱਥੇ ਦੇ ਐਮਐਲਏ ਹੈਗੇ ਉਹਨਾਂ ਦੇ ਨਾਲ ਮਿਲ ਕੇ ਉਹਨਾਂ ਦੇ ਜਿਸ ਤਰ੍ਹਾਂ ਦੇ ਡਾਇਰੈਕਸ਼ਨਸ ਹੋਣਗੀਆਂ ਉਸ ਤਰ੍ਹਾਂ ਇਲੈਕਸ਼ਨ ਕਰਵਾਉਣੀ ਨੇ। ਸੋ ਨਾਮਜ਼ਦਗੀ ਪੇਪਰ ਪਾੜਨ ਤੱਕ ਦੀ ਗੱਲ ਹੋ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਕਿ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਸਰਕਾਰੀ ਇਮਾਰਤਾਂ ਦੇ ਵਿੱਚ ਕੁਝ ਨਹੀਂ ਹੋਣਾ ਚਾਹੀਦਾ ਹੈਗਾ, ਧੱਕਾ ਤਾਂ ਇਲੈਕਸ਼ਨਾਂ 'ਚ ਹੁੰਦਾ ਹੀ ਰਹਿੰਦਾ। ਤੇ ਇਹ ਗੱਲ ਜਿਹੜੀ ਹੈਗੀ ਹੈ ਇਸ ਆਡੀਓ ਦੇ ਵਿੱਚ ਬੋਲੀ ਜਾ ਰਹੀ ਹੈ ਜੋ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਕਿਹਾ ਜਾ ਰਿਹਾ ਕਿ ਐਸਐਸਪੀ ਵਰੁਣ ਸ਼ਰਮਾ ਦੀ ਹੈਗੀ ਹੈ। ਸੋ ਇਸ ਆਡੀਓ ਸਤਾਰਾਂ ਮਿੰਟ ਦੀ ਇਹ ਆਡੀਓ ਹੈ, ਬਹੁਤ ਲੰਬੇ ਇਹਦੇ ਵਿੱਚ ਬੋਲਿਆ ਗਿਆ, ਲੇਕਿਨ ਅਸੀਂ ਇਸ ਨੂੰ ਪੂਰਾ ਨਹੀਂ ਸੁਣਾ ਰਹੇ, ਕੁਝ ਅੰਸ਼ ਤੁਹਾਨੂੰ ਸਿਖਾਉਂਦੇ ਹਾਂ, ਸੁਣਾਉਂਦੇ ਹਾਂ ਕੀ ਕੀ ਉਹ ਕੀ ਕੁਝ ਕਹਿ ਰਹੇ ਨੇ, ਉਹ ਆਪਣੇ ਡੀਐਸਪੀਆਂ ਨੂੰ ਕਿਸ ਤਰ੍ਹਾਂ ਦੇ ਨਿਰਦੇਸ਼ ਦੇ ਰਹੇ ਨੇ।
ਪਹਿਲੀ ਗੱਲ, ਸਿਵਲ ਪ੍ਰਸ਼ਾਸਨ ਦੇ ਮਨ 'ਚ ਮਿਊਨਿਸਪਲ ਕਾਰਪੋਰੇਸ਼ਨ ਦੇ ਤੇ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਇੱਕ ਹਊਆ ਬਣਿਆ ਆ। ਉਹ ਧੱਕੇ ਤੋਂ ਮਨਾ ਨਹੀਂ ਕਰਦੇ, ਉਹਨਾਂ ਦਾ ਕਲੀਅਰ ਆ ਕਿ ਲੋਕਲ ਬਾਡੀ ਦੇ ਇਲੈਕਸ਼ਨ 'ਚ ਧੱਕਾ ਹੋਣਾ ਹੈ।
ਜੀ ਸਰ।
ਪਰੰਤੂ ਉਹਨਾਂ ਦਾ ਇਹ ਕਹਿਣਾ ਆ ਕਿ ਜਿਹੜੇ ਵੀ ਕਿਸੇ ਬੰਦੇ ਨੂੰ ਰੋਕਣਾ ਆ, ਉਹਨੂੰ ਬਾਹਰੋਂ ਬਾਹਰ ਰੋਕਿਆ ਜਾਵੇ, ਉਹਦੇ ਪਿੰਡ 'ਚ, ਉਹਦੇ ਘਰ 'ਚ, ਕਿਸੇ ਸੜਕ ਤੇ, ਜਦੋਂ ਉਹ ਪ੍ਰੀਮਾਈਸਿਸ 'ਚ ਪਹੁੰਚ ਗਿਆ ਜਿੱਥੇ ਨਾਮਜ਼ਦਗੀ ਹੋਣੀ ਆ। ਜਿਵੇਂ ਦਸ ਸੈਂਟਰ ਬਣੇ ਆ ਪੰਚਾਇਤ ਸਮਿਤੀ ਦੇ ਤੇ ਇੱਕ ਬਣਿਆ ਜ਼ਿਲ੍ਹਾ ਪ੍ਰੀਸ਼ਦ ਦਾ।
ਜੀ
ਜਦੋਂ ਬੰਦਾ ਸਰਕਾਰੀ ਸੈਂਟਰ 'ਚ, ਸਰਕਾਰੀ ਪ੍ਰੀਮਾਈਸਿਸ 'ਚ ਪਹੁੰਚ ਗਿਆ ਤੇ ਉਸ ਤੋਂ ਬਾਅਦ ਧੱਕਾ ਮੁੱਕੀ ਉੱਥੇ ਕੋਈ ਪੇਪਰ ਫਾੜਨੇ, ਕੋਈ ਬੰਦੇ ਦੇ ਪੇਪਰ ਖੋਹ ਕੇ ਭੱਜਣਾ, ਉਹ ਕੰਮ ਸੈਂਟਰ 'ਚ ਨਾ ਹੋਵੇ। ਇਹ ਗੱਲ ਕਲੀਅਰ ਆ ਜੀ ਸਾਰਿਆਂ ਨੂੰ? ਜਿਹੜੇ ਸੈਂਟਰ ਨੇ ਉੱਥੋਂ ਆਪਾਂ ਡਬਲ ਬੈਰੀਕੇਡਿੰਗ ਦੀ ਵਿਵਸਥਾ ਕਰੀਏ, ਕਿਉਂਕਿ ਡਿਵੀਜ਼ਨਲ ਕਮਿਸ਼ਨਰ ਦੇ ਮਨ 'ਚ ਇਹ ਗੱਲ ਸੀਗੀ ਕਿ ਕੱਲ੍ਹ ਦਾ ਦਿਨ ਆਪਣਾ ਸਭ ਤੋਂ ਸੈਂਸਿਟਿਵ ਆ। ਕੱਲ੍ਹ ਸ਼ਾਇਦ ਸੁਖਬੀਰ ਬਾਦਲ ਘਨੌਰ ਵੀ ਆ ਰਹੇ ਆ, ਤੇ ਕੱਲ ਰਸ਼ ਪੈਣਾ ਆ, ਡਬਲ ਬੈਰੀਕੇਡਿੰਗ ਹੋਵੇ ਤੇ ਜਿਹੜਾ ਇਹ ਸ਼ਹਿਰ ਵਾਲਾ ਵੱਡਾ ਸੈਂਟਰ ਆ, ਇੱਥੇ ਵੀ ਡਬਲ ਬੈਰੀਕੇਡਿੰਗ ਹੋਵੇ। ਸ਼ਹਿਰ ਵਾਲੇ ਸੈਂਟਰ 'ਚ ਸੌ ਬੰਦਿਆਂ ਦੇ ਥਾਂ ਤੇ ਕੱਲ ਅਸੀਂ ਦੋ ਸੌ ਬੰਦਾ ਲਾਵਾਂਗੇ।
ਜੀ ਸਰ।
Incharge security
sir. ਹਾਂਜੀ, ਨੋਟਡ ਸਰ।
ਅਜੀਤ, ਕੱਲ ਆਪਾਂ ਆਈਟੀਆਈ ਨਾਭਾ ਰੋਡ ਤੇ ਡਬਲ ਡਿਪਲੋਇਮੈਂਟ ਕਰਨੀ ਆ।
ਠੀਕ ਹੈ ਸਰ, ਨੋਟਡ ਜੀ।
ਸਿਰਫ ਸ਼ੰਭੂ ਤੇ ਘਨੌਰ। ਉੱਥੇ ਸ਼ੰਭੂ 'ਚ ਅਹ, ਆਪਣੇ ਹਰਮਨ, ਤੁਹਾਡੇ ਦੋਨੇ ਸੈਂਟਰ ਘਨੌਰ 'ਚ ਨੇ, ਕਿੱਥੇ ਨੇ?
ਸਰ, ਦੋਨੇ ਘਨੌਰ 'ਚ ਆ ਸਰ, ਨੇੜੇ ਨੇੜੇ ਹੈ, ਮਤਲਬ ਪੰਜ ਸੌ ਦੋ ਸੌ ਮੀਟਰ ਦਾ ਫਰਕ ਹੈ ਸਰ।
ਜੀ। ਉੱਥੇ ਉੱਥੇ ਡਿਪਟੀ ਕਮਿਸ਼ਨਰ ਦਾ ਕਹਿਣਾ ਸੀ ਕਿ ਘਨੌਰ 'ਚ ਸਭ ਤੋਂ ਜ਼ਿਆਦਾ ਧੱਕਾ ਹੋਣਾ ਆ ਤੇ ਉੱਥੇ ਇੱਕ ਡੀਐਸਪੀ ਐਕਸਟਰਾ ਲਾਇਆ ਜਾਵੇ। ਵੈਭਵ,
ਸਰ।
ਵੈਭਵ, ਇਹ ਜੋ ਡਿਪਟੀ ਕਮਿਸ਼ਨਰ ਨੇ ਕਿਹਾ ਸੀ ਆਪਾਂ ਨੂੰ ਉੱਥੇ ਨਾ, ਯਾਰ ਇਹ ਮਾਈਕ ਕਿਹਦਾ ਚਾਲੂ ਆ? What I am saying is ਕਿ ਜਿੱਥੇ ਡਿਪਟੀ ਕਮਿਸ਼ਨਰ ਨੇ ਕਿਹਾ ਸੀ ਵੈਭਵ, ਵਹਾਂ ਪੇ ਇੱਕ ਡੀਐਸਪੀ ਆਪਾਂ ਹੋਰ ਲਾਈਏ।
Yes sir, yes sir.
Number ਦੋ, ਡਬਲ ਡਿਪਲੋਇਮੈਂਟ ਕਰੀਏ ਆਈਟੀਆਈ 'ਚ।
ਸਰ.
ਬਾਕੀ ਦਸ ਸੈਂਟਰਾਂ 'ਚ ਸੇਮ ਡਿਪਲੋਇਮੈਂਟ ਚੱਲੂਗੀ। ਇੱਕ ਜਿਹੜੇ ਬੀਡੀਪੀਓ ਦਫ਼ਤਰ ਨੇ ਦਸ,
ਸਰ.
ਉੱਥੇ ਵੀ ਦੋ ਦੋ ਤਿੰਨ ਤਿੰਨ ਬੰਦੇ ਲਾਣੇ ਆ। ਅਜੀਤ, ਜਾਂ ਕੱਲ ਜਦੋਂ ਨਾਮਜ਼ਦਗੀਆਂ ਫਾਈਨਲ ਹੋਣੀਆਂ ਨੇ ਤੇ ਉੱਥੇ ਵੀ ਰਸ਼ ਪਊਗਾ। ਸੋ ਕੁੱਲ ਮਿਲਾ ਕੇ ਇਹ ਆ ਕਿ ਜਿਹੜਾ ਹੀ ਵੀ ਕੋਈ ਬੰਦੇ ਨੂੰ ਟਾਰਗੇਟ ਕਰਨਾ, ਉਹ ਸੈਂਟਰ ਦੇ ਅੰਦਰੋਂ ਨਹੀਂ ਕਰਨਾ, ਪਹਿਲੀ ਗੱਲ। ਦੂਜੀ ਗੱਲ, ਜਿੱਦਣ ਸਕਰੂਟਨੀ ਆਫ ਨੋਮੀਨੇਸ਼ਨ ਹੋਣੀ ਆ, ਜਿਹਦਾ ਜਿਹਦਾ ਨੋਮੀਨੇਸ਼ਨ ਰਿਜੈਕਟ ਹੋਊਗਾ ਤੇ ਇਹ ਕੱਲ ਵਾਲੀ ਡਿਊਟੀ ਪਰਸੋਂ ਵੀ ਜਸ ਦੀ ਤਸ ਚੱਲੂਗੀ,
Right sir.
ਕਿਉਂਕਿ ਜਦੋਂ ਜਦੋਂ ਨੋਮੀਨੇਸ਼ਨ ਰਿਜੈਕਟ ਹੋਏ ਤੇ ਉੱਥੇ ਵੀ ਰੌਲਾ ਪਊਗਾ ਤੇ ਲੋਕੀ ਆਰਓ ਦੇ ਤੇ ਬੀਡੀਪੀਓ ਦੇ ਦਫ਼ਤਰ 'ਚ ਵੜ ਕੇ ਰੌਲਾ ਪਾਉਣ ਦੀ ਕੋਸ਼ਿਸ਼ ਕਰਨਗੇ। ਇਹ ਸਤਨਾਮ ਜੀ, ਸੁਣ ਲਿਆ ਜੀ ਸਾਰਿਆਂ ਨੇ?
ਜੀ ਸਰ, ਜੀ ਸਰ, ਸੁਣ ਲਈ।
ਠੀਕ ਆ। ਡੀਐਸਪੀ ਹਰਸਿਮਰਨ,
ਸਰ, ਬਿਲਕੁਲ ਪੀਸਫੁਲ ਰਿਹਾ ਸਰ ਤੇ ਅ, ਕੋਈ ਏਦਾਂ ਦੀ ਘਟਨਾ ਨਹੀਂ ਆਈ ਸਰ। ਬਾਕੀ ਪੋਲੀਟੀਕਲ ਲੀਡਰਸ਼ਿਪ ਨਾਲ ਵੀ ਇਨ ਟੱਚ ਆ ਸਰ, ਉਹਨਾਂ ਤੋਂ ਡਾਇਰੈਕਸ਼ਨ ਲੈ ਰਿਹਾ ਸਰ ਬਾਰ-ਬਾਰ।
ਕਿਸੇ ਦੀ ਨਾਮਜ਼ਦਗੀ ਰੋਕੀ ਅੱਜ? ਕੋਈ ਪੇਪਰ ਪੂਪਰ ਕਿਸੇ ਦੇ ਖੋਏ ਗਏ ਪ੍ਰਾਈਵੇਟ ਬੰਦਿਆਂ ਵੱਲੋਂ?
ਨਹੀਂ ਸਰ, ਬਿਲਕੁਲ ਨਹੀਂ ਸਰ, ਬਿਲਕੁਲ ਨਹੀਂ ਹੋਇਆ ਜੀ ਏਦਾਂ ਦਾ ਕੁਛ ਏਦਾਂ ਅੱਜ ਸਰ।
ਤੇ ਹਡਾਣਾ ਸੈਟੀਸਫਾਈਡ ਸੀਗਾ ਅੱਜ ਤੋਂ?
ਪੂਰਾ ਸੈਟੀਸਫਾਈਡ ਹੈ ਸਰ, ਪੂਰਾ ਹਰ ਚੀਜ਼ ਨੂੰ ਉਹਨਾਂ ਪੁੱਛ।
ਕੱਲ ਦੀ ਕੱਲ ਦੀ ਕੱਲ ਦੀ ਕੋਈ ਐਂਟੀਸਿਪੇਸ਼ਨ?
ਕੱਲ ਸਰ ਉਹ ਥੋੜਾ ਜਿਹਾ ਸਰ ਡੰਮੀ ਕੈਂਡੀਡੇਟਸ ਦਾ ਕਰ ਰਹੇ ਨੇ। ਬਾਕੀ ਮੈਂ ਮਿਲੂੰਗਾ ਸਰ ਹੁਣ ਉਹਨਾਂ ਨੂੰ ਫੇਰ ਤੇ ਉਹਨਾਂ ਨੂੰ ਕਲੈਰੀਫਾਈ ਕਰਾਂਗੇ ਸਰ ਚੀਜ਼ ਜਿਹੜੀ ਵੀ ਹੈਗੀ।
ਚਲੋ, ਪਾਲਿਸੀ ਇਹੀ ਆ ਕਿ ਜੋ ਵੀ ਧੱਕਾ ਮੁੱਕੀ ਹੋਣੀ ਆ, ਸਰਕਾਰੀ ਪ੍ਰੀਮਾਈਸਿਸ ਦੇ ਅੰਦਰ ਨਹੀਂ ਹੋਊਗੀ।
Right sir.
ਜਿਹਨੂੰ ਵੀ ਕਿਸੇ ਨੂੰ ਰੋਕਣਾ ਆ, ਜਾਂ ਤੇ ਉਹਦੇ ਘਰੇ ਰੋਕੋ, ਉਹਦੇ ਪਿੰਡ 'ਚ ਰੋਕੋ, ਉਹਨੂੰ ਰਾਹ ਜਾਂਦੇ ਰੋਕੋ।
Right sir. Right sir.
ਇਹ ਗੱਲ ਸਾਰਿਆਂ ਦੇ ਮਾਈਂਡ 'ਚ ਕਲੀਅਰ ਹੋਣੀ ਚਾਹੀਦੀ। Deputy commissioner, divisional commissioner, observer, ਤਿੰਨਾਂ ਦਾ ਇਹ ਸੀਗਾ ਕਿ ਧੱਕਾ ਜ਼ਰੂਰ ਜੋ ਵੀ ਹੋਣਾ ਹੁੰਦਾ ਹੀ ਆ ਇਲੈਕਸ਼ਨਾਂ 'ਚ, ਪਰੰਤੂ ਪ੍ਰੀਮਾਈਸਿਸ ਦੇ ਅੰਦਰ, ਜਿਵੇਂ ਐਮਸੀ ਇਲੈਕਸ਼ਨਾਂ 'ਚ ਡੀਸੀ ਆਫਿਸ ਦੇ ਅੰਦਰੋਂ ਪੇਪਰ ਪੂਪਰ ਪਾੜ ਕੇ ਉੱਥੋਂ ਭੱਜੇ ਸੀ, ਉਹ ਕੰਮ ਨਹੀਂ, ਬਾਹਰੋਂ ਬਾਹਰ ਹੋ ਜੇ ਜੋ ਵੀ ਹੋਣਾ।
Noted sir.
ਤੇ ਅਸੀਂ ਕੰਟੈਕਟ ਹੈਗੇ ਆ ਸਰ ਐਮਐਲਏ ਸਾਹਿਬ ਤੇ ਉਹਨਾਂ ਦੀ ਟੀਮ ਦੇ ਨਾਲ। ਠੀਕ ਚੱਲ ਰਿਹਾ ਸਰ, ਐਜ਼ ਸੱਚ ਪੀਸਫੁਲ ਹੈ ਸਰ ਬਿਲਕੁਲ।
ਤੇ ਇਹੀ ਪਾਲਿਸੀ ਰਹੂਗੀ ਗੁਰਿੰਦਰ ਜੀ ਕਿ ਜਿਹਨੂੰ ਵੀ ਕੋਈ ਰੋਕਾ ਟੋਕੀ ਕਰਨੀ ਆ, ਪ੍ਰਮਾਈਸਿਸ ਦੇ ਅੰਦਰ ਨਹੀਂ, ਬਾਹਰੋਂ ਬਾਹਰ ਕਰੋਗੇ।
ਸਰ ਇਸੇ ਤਰ੍ਹਾਂ ਹੀ ਪਲਾਨ ਕੀਤਾ ਹੋਇਆ ਸਰ, ਬਿਲਕੁਲ ਜਿਵੇਂ ਸਰ ਨੇ ਕਿਹਾ ਜੀ sir.
ਐਕਸਲੈਂਟ।
Thank you sir.
ਤੇ ਜਿਹੜੇ ਤਿੰਨ ਵੱਜ ਕੇ ਦੋ ਮਿੰਟ ਤੇ ਆਏ ਸੀ ਸਰ ਕਾਂਗਰਸ ਵਾਲੇ, ਉਹ ਮੈਡਮ ਨੇ ਮੋੜ ਤੇ ਸਰ ਵੀ ਤੁਹਾਡਾ ਟਾਈਮ ਕ੍ਰਾਸ ਹੋ ਗਿਆ। ਉਹਨਾਂ ਨੂੰ ਸਵੇਰ ਸਾਢੇ ਦਸ ਦਾ ਟਾਈਮ ਦਿੱਤਾ ਤੇ ਬਾਕੀ ਸਰ ਪੀਸਫੁਲ ਰਿਹਾ ਸਰ। ਤੇ ਉਹ ਜਿਹੜੇ ਡੱਕਣ ਵਾਲੀ ਗੱਲ ਸੀ ਸਰ, ਉਹ ਐਮਐਲਏ ਸਾਹਿਬ ਕਹਿੰਦੇ ਕੋਈ ਨਹੀਂ, ਡੱਕਦੇ ਨਹੀਂ ਆਪਾਂ ਸਰ।
ਓਕੇ, ਤੇ ਕੱਲ ਦੀ ਕੋਈ ਐਂਟੀਸਿਪੇਸ਼ਨ?
ਬਸ ਸਰ, ਇਹਨਾਂ ਨੂੰ ਸਾਢੇ ਦਸ ਦਾ ਟਾਈਮ ਦਿੱਤਾ ਸੀਗਾ ਤੇ ਆਹ ਦੂਜੀ ਇਹਨਾਂ ਨਾਲ ਐਮਐਲਏ ਸਾਹਿਬ ਨਾਲ ਗੱਲ ਕਰਕੇ ਜਿਹੜੇ ਇਹਨਾਂ ਦੇ ਆ ਉਹਨਾਂ ਨੂੰ ਜਾਂ ਤਾਂ ਨੌ ਵਜੇ ਦਾ ਟਾਈਮ ਦਵਾ ਕੇ ਤੇ ਪਹਿਲੀਆਂ 'ਚ ਹੀ ਕਰ ਦਾਂਗੇ sir, clear sir.
ਤੇ ਜੋ ਵੀ ਕੋਈ ਰੋਕਾ ਟੋਕੀ ਪ੍ਰਾਈਵੇਟ ਬੰਦਿਆਂ ਨੇ ਆਪਾਂ ਕਰਨੀ ਆ, ਬਾਹਰੋਂ ਬਾਹਰ ਕਰਨੀ।
Right sir sir sir.
D S P Patran.
ਠੀਕ ਸਰ, ਅੱਜ ਤਾਂ ਕੋਈ ਆਇਆ ਨਹੀਂ ਸਰ ਕਾਰਵਾਈ ਦਾਖਲ ਕਰਨ ਵਾਸਤੇ ਸਰ, ਤੇ ਸਰ ਦੀਆਂ ਡਾਇਰੈਕਸ਼ਨ ਦਾ ਧਿਆਨ ਰੱਖਾਂਗੇ ਸਰ ਸਾਰੀਆਂ ਜੀ ਇਨ ਬਿਨ।
ਜੋ ਵੀ ਕੋਈ ਰੋਕਾ ਟੋਕੀ ਆ, ਇਹਨੂੰ ਐਮਐਲਏ ਨੂੰ ਕਹਿ ਦਿਓ ਕਿ ਪਿੰਡ 'ਚ ਕਰਾ ਲਵੇ ਬੰਦਾ, ਘਰੇ ਡਕਵਾ ਲਵੇ, ਪਰ ਪ੍ਰੀਮਾਈਸਿਸ ਤੇ ਸਰਕਾਰੀ ਬਿਲਡਿੰਗਾਂ ਦੇ ਅੰਦਰ ਕੋਈ ਧੱਕਾ ਮੁੱਕੀ ਨਹੀਂ।
ਬਿਲਕੁਲ ਨੋਟਡ ਹੈ sir, noted sir.
D S P Ghanaur.
ਸਤਿ ਸ਼੍ਰੀ ਅਕਾਲ ਸਰ। ਸਰ ਸਰ ਠੀਕ ਹੈ ਸਰ, ਸਾਡੇ ਅ, ਮਤਲਬ ਅ, ਮੈਂ ਦੋ ਕੋ ਇੱਕ ਸੀਗਾ ਸਰ ਬੀਡੀਪੀਓ ਦਫ਼ਤਰ, ਇੱਕ ਸਰ ਯੂਨੀਵਰਸਿਟੀ ਕਾਲਜ ਸੀਗਾ ਸਰ।
ਜੀ।
ਤੇ ਪਹਿਲਾਂ ਤਾਂ ਬਾਰਾਂ ਇੱਕ ਵਜੇ ਤੱਕ ਠੀਕ ਚੱਲਿਆ ਸਰ। ਉਹ ਤੋਂ ਬਾਅਦ ਸਰ ਅਸੀਂ ਗੇਟ ਤੇ ਮਤਲਬ ਐਮਐਲਏ ਮਦਨ ਆ ਗਿਆ ਸੀਗਾ ਤੇ ਹੋਰ ਇੱਕ ਝਿੰਜਰ ਆ ਗਿਆ ਸੀ ਅਕਾਲੀ ਦਲ ਵਾਲਾ, ਉਹ ਬਾਹਰ ਰੌਲਾ ਰੌਲਾ ਪਾਉਂਦੇ ਰਹੇ। ਸਾਡੇ ਸਰ ਐਵੇਂ ਹੋਇਆ ਸਰ, ਜਿਹੜਾ ਯੂਨੀਵਰਸਿਟੀ ਕਾਲਜ ਹੈ ਨਾ ਸਰ, ਉਹ ਬਹੁਤ ਜ਼ਿਆਦਾ ਵੱਡਾ ਹੈ ਤੇ ਉੱਥੇ ਸਰ ਉਹ ਸਟੂਡੈਂਟ ਵੀ ਅੱਜ ਉਹਨਾਂ ਦਾ ਚੱਲ ਰਿਹਾ ਸੀਗਾ ਪੇਪਰ ਵਗੈਰਾ, ਤੇ ਉਹਦੇ ਕਰਕੇ ਸਰ ਉਹ ਖੁੱਲਾ ਜ਼ਿਆਦਾ ਸੀਗਾ। ਉੱਥੇ ਦੋ ਤਿੰਨ ਜਣਿਆਂ ਦੇ ਮਤਲਬ ਪਿਛਲੇ ਪਾਸਿਓਂ ਉਹਨਾਂ ਦੇ ਜਿਵੇਂ ਵੀ ਫਾਈਲ ਦਿਖਾਇਆ ਜੀ ਤੁਹਾਡੀ ਚੈੱਕ ਕਰਾਉਂਦੇ ਆਏ, ਦੋ ਤਿੰਨ ਫਾਈਲਾਂ ਉੱਥੋਂ ਮਿਸ ਹੋਈਆਂ ਸਰ। ਤੇ ਉਹਦਾ ਫਿਰ ਸਵੇਰੇ ਧਿਆਨ ਰੱਖਾਂਗੇ ਸਰ ਇਹ ਗੱਲ ਦਾ ਸਰ।
ਓਕੇ। ਹੁਣ ਹਰਮਨ ਦੇਖੋ, ਤੁਹਾਡੇ ਉੱਪਰ ਨਾ ਸਾਰਿਆਂ ਦੀ ਨਿਗਾਹ ਆ, ਪੁਲਿਸ ਆਬਜ਼ਰਵਰ ਦੀ ਵੀ, ਡਿਪਟੀ ਕਮਿਸ਼ਨਰ ਦੀ।
ਆ ਗਿਆ। ਬਿਲਕੁਲ ਸਰ। ਹਾਂ sir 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 sir
Deputy commissioner ਨੇ ਕਲੀਅਰਲੀ ਕਿਹਾ ਕਿ ਸ਼ੰਭੂ ਤੇ ਘਨੌਰ ਸਭ ਤੋਂ ਜ਼ਿਆਦਾ ਧੱਕਾ ਹੋਊਗਾ।
ਸਰ।
ਜੋ ਵੀ ਧੱਕਾ ਕਰਨਾ ਆ, ਪਿੰਡ 'ਚ ਕਰ ਲੋ, ਘਰ 'ਚ ਕਰ ਲੋ, ਰਾਹ 'ਚ ਕਰ ਲੋ।
ਸਰ, ਬਿਲਕੁਲ ਪਲੈਨਿੰਗ ਚੇਂਜ ਕਰ ਦਿਆਂਗੇ ਸਰ। ਸਿਰਫ ਯੂਨੀਵਰਸਿਟੀ ਕਾਲਜ ਚਾਰ ਕਿੱਲਿਆਂ 'ਚ ਉੱਥੇ ਕਾਲਜ ਲੱਗਿਆ ਹੋਇਆ ਸੀਗਾ, ਨਾਲ ਇੱਕ ਕਮਰੇ ਸਰ ਉਹ ਚੱਲ ਰਿਹਾ ਸੀਗਾ, ਉਹਦੇ 'ਚ ਪਤਾ ਨਹੀਂ ਲੱਗ ਰਿਹਾ ਸੀਗਾ ਵੀ ਕਿਹੜਾ ਸਟੂਡੈਂਟ ਆ ਜਾਂ ਕਿਹੜਾ ਕਿਵੇਂ ਆ। ਉਹਦੇ 'ਚ ਦੋ ਤਿੰਨ ਫਾਈਲਾਂ ਦਿਖਾਉਣ ਦੇ ਲੈ ਗਏ, ਉਹ ਕੱਲ੍ਹ ਨੂੰ ਚੇਂਜ ਕਰ ਦਿਆਂਗੇ ਸਿਸਟਮ ਸਰ.
ਉਹ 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 ਮੈਂ ਉਹ ਮੈਂ ਉਹ ਮੈਂ ਸਮਝ ਗਿਆ, ਕੱਲ ਤੁਹਾਡੇ ਸੁਖਬੀਰ ਬਾਦਲ ਵੀ ਆਊਗਾ।
ਸਰ.
ਸਿਰਫ ਜਿਹੜੀ ਗੱਲ ਹਰਮਨ ਆਰਗਿਊ ਕਰਨ ਤੋਂ ਪਹਿਲਾਂ ਨਾ ਸੁਣ ਲਿਆ ਕਰੋ।
ਸਰ.
ਮੈਂ ਇਹ ਕਹਿ ਰਿਹਾ ਕਿ ਇਹ ਗੱਲ ਸਾਰਿਆਂ ਨੂੰ ਪਤਾ ਕਿ ਕੋਈ ਨਾ ਕੋਈ ਨਾਮਜ਼ਦਗੀਆਂ ਤੋਂ ਰੋਕਣਾ ਵੀ ਆ ਤੇ ਰਿਜੈਕਸ਼ਨ ਵੀ ਹੋਣੀ,
ਸਰ.
ਪਰੰਤੂ ਬਿਲਡਿੰਗ ਦੇ ਅੰਦਰ ਜੇ ਧੱਕਾ ਹੁੰਦਾ ਆ ਤੇ ਨਮੋਸ਼ੀ ਹੁੰਦੀ ਆ। ਜੇ ਐਮਐਲਏ ਚਾਹੁੰਦਾ ਕਿ ਕਿਸੇ ਬੰਦੇ ਦੇ ਨਹੀਂ ਭਰਨੇ ਤੇ ਉਹਨੂੰ ਉਹਦੇ ਘਰੇ ਉਹਦੇ ਬੰਦੇ ਡੱਕ ਲੈਣ ਜਾ ਕੇ।
Sir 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 sir.
ਥੋੜੀ ਜਿਹੀ ਇਹ ਤੁਹਾਨੂੰ ਪਾਲਿਸੀ ਹਰਮਨ ਚੇਂਜ ਕਰਨੀ ਪੈਣੀ, ਠੀਕ ਹੈ?
ਕਰਾਂਗੇ ਸਰ। ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਸਰ ਵੀ ਕਿਹਨੇ ਭਰਨੇ ਆ, ਕਿਹਨੇ ਨਹੀਂ ਭਰਨੇ, ਤੇ ਕੱਲ ਨੂੰ ਬਿਲਕੁਲ ਸਰ ਬਿਲਕੁਲ ਕਲੀਨ ਕਰ ਦਿਆਂਗੇ, ਇੱਕ ਵੀ ਨਹੀਂ ਪ੍ਰੋਬਲਮ।
ਕੱਲ ਕੱਲ ਦਾ ਦਿਨ ਆਪਾਂ ਸਾਰਿਆਂ ਲਈ ਬਹੁਤ ਜ਼ਰੂਰੀ,
ਸਰ।
ਕਿਉਂਕਿ ਕੱਲ ਹੀ ਰੌਲੇ ਪੈਣੇ
ਬਿਲਕੁਲ ਸਰ, ਅਹ ਪੂਰਾ ਧਿਆਨ ਦਿਆਂਗੇ ਸਰ, ਬਿਲਕੁਲ ਵੀ ਨਹੀਂ ਪ੍ਰੋਬਲਮ ਆਉਂਦਾ ਸਰ।
ਜੀ।
ਬੈਰੀਕੇਡਿੰਗ ਕਰਕੇ ਬਾਹਰ ਹੀ ਕਰ।
ਬਾਕੀ ਕਿਸੇ ਨੇ ਵੀ ਕਿਸੇ ਨੇ ਵੀ ਵਰੀ ਨਹੀਂ ਕਰਨੀ। ਕੋਈ ਵੀ ਕਿਸੇ ਦੀ ਸ਼ਿਕਾਇਤ ਹੋਊਗੀ ਤੇ ਉਹਦੀ ਪੋਜ਼ਿਟਿਵ ਰਿਪੋਰਟ ਮੈਂ ਬਣਾਵਾਂਗਾ। ਪਰੰਤੂ ਜੇਕਰ ਆਪਾਂ ਵੀਡੀਓ 'ਚ ਹੀ ਆ ਗਏ ਕਿ ਵੀ ਪੁਲਿਸ ਵਾਲੇ ਹੀ ਵਰਦੀ 'ਚ ਉਹਦੇ ਪੇਪਰ ਖੋਹ ਰਹੇ ਆ ਜਾਂ ਕੋਈ ਐਵੀਡੈਂਸ ਹੀ ਆ ਗਿਆ, ਫਿਰ ਆਪਣੇ ਕੋਲੇ ਬਚਾ ਨਹੀਂ।
ਨਹੀਂ ਸਰ, ਸਾਡੇ ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈਗੀ ਸਰ।
ਚਲੋ ਗੁੱਡ।
Attention
ਜੇਕਰ ਬੰਦਾ ਆਪਣੀ ਜੁਰਤ ਵਰਤ ਕੇ ਸੈਂਟਰ ਦੇ ਅੰਦਰ ਹੀ ਪਹੁੰਚ ਗਿਆ ਤੇ ਫਿਰ ਆਰਓ ਉਹਦੀ ਨਾਮਜ਼ਦਗੀ ਕੈਂਸਲ ਕਰਾਵੇ।
sir. ਸਰ.
ਮਤਲਬ ਇਹ ਨਹੀਂ ਕਿ ਆਰਓ ਦਫ਼ਤਰ ਜਾਂ ਬੀਡੀਪੀਓ ਦੇ ਦਫ਼ਤਰੋਂ ਮੁਸਟੰਡੇ ਆ ਕੇ ਉਹਦੇ ਪੇਪਰ ਖੋਹ ਕੇ ਲੈ ਕੇ ਜਾ ਰਹੇ। ਜੇ paper ਖੋਹਣੇ ਆ, ਪੰਜ ਕਿਲੋਮੀਟਰ ਪਹਿਲਾਂ ਖੋਹ ਲੈਣ।
Sir sir ਬਿਲਕੁਲ ਠੀਕ ਹੈ ਸਰ, ਬਿਲਕੁਲ ਠੀਕ।
ਇਹ ਗੱਲ ਇਹਨਾਂ ਨੂੰ ਸਮਝਾਓ
ਸਰ ਸਰ ਸਰ।
ਜੀ। ਕੁਲਵਿੰਦਰ ਜੀ।
ਜੈ ਹਿੰਦ ਸਰ।
ਜੈਨ ਜੀ, ਕਿਵੇਂ ਰਿਹਾ ਆਈਟੀਆਈ?
ਸਰ ਬਿਲਕੁਲ ਠੀਕ ਹੈ ਸਰ। ਤੇ ਸਰ ਹੁਣ ਅਸੀਂ ਵੈਭਵ ਸਰ ਮੇਰੇ ਨਾਲ ਨੇ ਸਰ, ਅਸੀਂ ਗੱਡੀ 'ਚ ਹੀ ਬੈਠੇ ਹਾਂ, ਡੀਐਸਪੀ ਸਿਟੀ ਵਨ ਟੂ। ਅਸੀਂ ਹੁਣੇ ਬੈਰੀਕੇਡਸ ਲਵਾਉਣ ਲੱਗੇ ਹਾਂ ਸਰ ਸਾਰੇ। ਜਦੋਂ ਸਰ ਦੇਖਣਗੇ, it will be fine sir.
ਠੀਕ ਆ।
ਠੀਕ ਠਾਕ ਰਿਹਾ ਸਰ, ਚਾਰ ਭਰੇ ਆ ਸਰ ਚਾਰ ਜਣਿਆਂ ਨੇ। ਅੱਜ ਤਾਂ ਪੀਸਫੁਲ ਸੀ ਸਰ। ਕੱਲ ਨੂੰ ਸਰ ਨੇ ਜਿਵੇਂ ਕਿਹਾ ਸਰ ਧਿਆਨ ਰੱਖਾਂਗੇ, ਜੇ ਕੁਝ ਕਰਨਾ ਵੀ ਹੋਇਆ ਸਰ ਘਰ ਜਾਂ ਰਸਤੇ 'ਚ ਕਰਾਂਗੇ ਸਰ, ਪ੍ਰੀਮਾਈਸਿਸ 'ਚ ਨਹੀਂ।
ਹਾਂ, ਠੀਕ ਆ।
ਤੇ ਬਾਕੀ ਸਰ, ਜੇ ਸਰ ਕੱਲ ਬੈਰੀਕੇਟਿੰਗ ਵਗੈਰਾ ਸੁਖਬੀਰ ਬਾਦਲ ਆਉਣਗੇ ਤਾਂ ਫਿਰ ਉਹ ਹਿਸਾਬ ਨਾਲ ਸਰ ਮੈਂ ਡਿਸਕਸ ਕਰ ਲਾਂਗਾ ਸਰ, ਜਿਵੇਂ ਫੋਰਸ ਦਾ ਜਿਵੇਂ ਹੋਇਆ ਥੋੜਾ ਬਹੁਤਾ ਨਾਕੇ ਨੁਕੇ ਵਾਸਤੇ।
ਨਹੀਂ ਹਰਮਨ, ਸੁਖਬੀਰ ਬਾਦਲ ਅੱਜ ਤੋਂ ਦਸ ਸਾਲ ਪਹਿਲਾਂ ਡਿਪਟੀ ਸੀਐਮ ਹੁੰਦਾ ਸੀ, ਹੁਣ ਉਹ ਡਿਪਟੀ ਸੀਐਮ ਥੋੜੀ।
ਬਸ ਠੀਕ ਹੈ ਸਰ, ਚਲੋ ਫਿਰ ਵੀ ਬੈਰੀਕੇਡਿੰਗ ਅਸੀਂ ਕਰਾਂਗੇ ਦੋਵੇਂ ਪਾਸੇ।
ਜੇ ਆਇਆ ਤੇ ਜੇ ਆਇਆ ਤੇ ਕਿਸੇ ਦੀ ਇੰਨੀ ਜ਼ਰੂਰਤ ਥੋੜੀ ਕਿ ਰਿਟਰਨਿੰਗ ਅਫਸਰ ਦੇ ਕਮਰੇ 'ਚ ਭਰ ਕੇ ਵ- ਵੜ ਕੇ ਧੱਕਾ ਕਰੇ।
ਨਹੀਂ, ਉੱਥੇ ਤਾਂ ਜਾਣ ਨਹੀਂ ਦਿੰਦੇ ਸਰ, ਉੱਥੇ ਨਹੀਂ ਜਾਣ।
ਹਾਂ, ਦੇਖੀ ਜਾਊ ਚਲੋ।
ਠੀਕ ਹੈ ਸਰ, ਠੀਕ ਹੈ, ਡਨ ਹੈ।
ਫਿਰ ਵੀ ਫਿਰ ਵੀ ਤੈਨੂੰ ਬੰਦੇ ਦਵਾਂਗੇ ਕੱਲ ਦੇ ਲਈ, ਜੇਕਰ ਉਹ ਆ ਰਿਹਾ ਹੋਇਆ ਤੈਨੂੰ ਮਜ਼ਬੂਤੀ ਨਾਲ ਬੰਦੇ ਦਵਾਂਗੇ।
ਚਲੋ ਕੱਟ ਹੋ ਜਾਂਦਾ, ਹੋਰ ਕੋਈ ਗੱਲ ਨਹੀਂ। ਠੀਕ ਹੈ ਸਰ।
ਤਾਂ ਅਗਰ ਇੱਦਾਂ ਹੈਗਾ ਤਾਂ ਪ੍ਰਜਾਤੰਤਰ ਕਿਸ ਤਰ੍ਹਾਂ ਕਾਇਮ ਰਹੇਗਾ, ਕਿਸ ਤਰ੍ਹਾਂ ਜਿਹੜਾ ਲਾਅ ਐਂਡ ਆਰਡਰ ਹੈਗਾ ਉਸ ਉੱਪਰ ਭਰੋਸਾ ਰੱਖਿਆ ਜਾ ਸਕਦਾ ਹੈ? ਸੋ ਇਹ ਪੰਚਾਇਤੀ ਇਲੈਕਸ਼ਨਾਂ ਦੇ ਦਰਮਿਆਨ ਦੀ ਆਡੀਓ ਹੈ ਜੋ ਕਿ ਕੱਲ ਰਾਤ ਨੂੰ ਵਾਇਰਲ ਹੁੰਦੀ ਹੈ ਤੇ ਅੱਜ ਸਵੇਰੇ ਚਾਰ ਕੁ ਘੰਟੇ ਪਹਿਲਾਂ ਦੀ ਗੱਲ ਹੈਗੀ ਹੈ। ਇਹ ਆਡੀਓ ਜਿਹੜੀ ਹੈਗੀ ਹੈ ਸੁਖਬੀਰ ਸਿੰਘ ਬਾਦਲ ਨੇ ਆਪਣੇ ਪੇਜ ਦੇ ਉੱਪਰ ਵੀ ਪਾਈ ਹੈ। ਸੋ ਤੁਹਾਨੂੰ ਉਹ ਵੀ ਤੁਹਾਨੂੰ ਮੈਂ ਸਕਰੀਨਸ਼ਾਟ ਨਾਲ ਦਿਖਾ ਦਿੰਦਾ ਲੱਗਿਆ ਹੋਇਆ ਸੁਖਬੀਰ ਸਿੰਘ ਬਾਦਲ ਵੱਲੋਂ ਕੀ ਕੁਝ ਬੋਲਿਆ ਗਿਆ। ਇਸ ਸਾਰੀ ਆਡੀਓ ਦੀ ਵਿੱਚ ਜਿਹੜੀ ਗੱਲਬਾਤ ਹੋਈ ਹੈ, ਉਹਨਾਂ ਨੇ ਆਪਣੇ ਪੇਜ ਦੇ ਉੱਪਰ ਉਹਦਾ ਉਤਾਰਨ ਪੰਜਾਬੀ ਵਿੱਚ ਕਰਕੇ ਉਹ ਵੀ ਲਿਖ ਕੇ ਪਾਇਆ ਵੀ ਕੀ ਕੀ ਗੱਲ ਹੋ ਰਹੀ ਹੈ।